ਪਿੰਡ ਦੇ ਵਿੱਚ ਗੰਦੇ ਪਾਣੀ ਦਾ ਮਸਲਾ ਬਹੁਤ ਜ਼ਿਆਦਾ ਵਧਿਆ ਹੋਇਆ ਇਸ ਵਕਤ। ਤੁਹਾਨੂੰ ਲਾਈਵ ਟੈਸਟ ਦਿਖਾ ਰਹੇ ਹਾਂ। ਇਹ ਮਿਨਰਲ ਪਾਣੀ ਹੈ, ਇਹ ਪਿੰਡ ਦਾ ਪਾਣੀ ਹੈ ਜੀ।
ਆਹ ਪਿੰਡ ਦਾ ਪਾਣੀ।
ਤੇ ਟੈਸਟ ਹੋ ਰਿਹਾ ਇਸ ਟਾਈਮ। ਤਾਂ ਸਾਫ਼ ਤੌਰ ਤੇ ਤੁਸੀਂ ਵੇਖੋ, ਲੱਖਾ ਸਿਧਾਣਾ, ਬਾਈ ਅਮਿਤੋਜ ਮਾਨ ਆਏ ਨੇ, ਪਿੰਡ ਵਾਸੀਆਂ ਵੱਲੋਂ ਬੁਲਾਏ ਗਏ ਨੇ ਇੱਥੇ, ਕਿਉਂਕਿ ਇਸ ਪਿੰਡ ਦੇ ਵਿੱਚ ਇਹ ਵੀ ਕਿਹਾ ਜਾਂਦਾ ਬਈ ਕੈਂਸਰ ਦੇ ਜਿਹੜੇ ਨੌ ਮਰੀਜ਼ ਤੇ ਕਾਲੇ ਪੀਲੀਏ ਦੇ ਬੇਅੰਤ ਮਰੀਜ਼ ਪਿੰਡ ਦੇ ਵਿੱਚ ਹੈਗੇ ਨੇ ਇਸ ਪਾਣੀ ਦੀ ਦਿੱਕਤ ਦੇ ਕਰਕੇ। ਤਾਂ ਲਾਈਵ ਤੁਹਾਨੂੰ ਦਿਖਾ
ਚੱਲਣ ਦੇ, ਵੇਖੀ ਜਾਈਂ ਚੱਲ। ਉਹ ਜਿਹੜਾ ਪੈ ਰਿਹਾ ਨਾ, ਉਹ ਜੰਗਾਲਿਆ।
ਜਦੋਂ ਉਬਲਣ ਲੱਗੇ, ਜਦੋਂ ਹੁੰਦਾ ਹੈ ਨਾ।
ਹਾਂ, ਉਬਲਣ ਦੇ ਪਾਣੀ ਨੂੰ ਅੱਜ। ਇਹ ਚ ਨਾ ਹਲੀ ਇੱਕ ਹੋਰ ਚੀਜ਼ ਅਹਿਮ ਹੈ ਕਿ ਜਿਹੜਾ ਸਾਨੂੰ ਪਾਣੀ ਸਾਫ਼ ਦੀਂਹਦਾ ਨਾ, ਉਹਦੇ ਵਿੱਚ ਵੀ ਕੀ ਕੁਛ ਹੁੰਦਾ, ਵੇਖ ਕੀ ਕੁਛ ਨਿਕਲ ਰਿਹਾ। ਇਹ ਵੇਖਣ ਨੂੰ ਪਾਣੀ ਸਾਫ਼ ਸੀ, ਲੇਕਿਨ ਦੇਖ ਇਹਦੇ ਚ ਕਿੰਨੇ ਕੈਮੀਕਲ ਨੇ, ਕਿੰਨਾ ਗੰਦਾ ਹੋ ਰਿਹਾ ਇਹ। ਆਹ ਜਿਹੜਾ ਤੁਸੀਂ ਵੇਖ ਰਹੇ ਹੋ, ਇਹ ਜੰਗਾਲਿਆ ਵਿਆ, ਉਧਰੋਂ ਜੰਗਾਲ ਲੱਗੀ ਵੀ ਹੈ।
ਜੰਗਾਲ, ਹਾਂਜੀ, ਹਾਂ।
ਆਹ ਵੇਖ ਜੋ ਗੰਦਾ ਹੋ ਰਿਹਾ ਇੱਧਰ। ਆਹ ਇਹਨਾਂ ਦਾ ਪਿੰਡ ਦਾ ਪਾਣੀ ਹੈ।
ਅੱਛਾ।
ਆਹ ਪਿੰਡ ਦਾ ਪਾਣੀ ਹੈ, ਆਹ ਮਿਨਰਲ ਵਾਟਰ ਜਾਂ ਜਿਹੜਾ ਵੀ ਆ ਬਿਸਲਰੀ ਜੋ ਵੀ ਆ ਹੈ।
ਆਹ ਲੈ।
ਆਹ ਪਿੰਡ ਦਾ ਪਾਣੀ ਵੇਖ, ਚੱਲਣ ਦੇ ਅਜੇ। ਆਹ ਵੇਖ ਕੀ ਕੁਛ ਨਿਕਲ ਰਿਹਾ। ਬਸ ਕੱਢ ਲਾ ਬਾਹਰ। ਕੱਢ ਲਓ ਬਾਹਰ, ਕੱਢ ਲਓ। ਆਹ ਵੇਖੋ ਜੀ।
ਆਹ ਜ਼ਹਿਰ ਪੀ ਰਹੇ ਆ।
ਆਹ ਵੇਖੀਂ ਕਰ ਮੈਂ ਥੋੜ੍ਹਾ ਜਿਹਾ। ਆਹ ਪਾਣੀ ਵੇਖੋ ਕੀ ਕੁਛ ਹੈ।
ਆਹ ਪੀਂਦੇ ਹੋ ਜਰਗ ਪਿੰਡ ਵਾਲਿਓ, ਆਹ ਪੀਂਦੇ ਹੋ ਭਾਈ।
ਇਹ ਤਾਂ ਡੰਗਰਾਂ ਨੂੰ ਵੀ ਪਿਲਾਉਣਾ ਖਤਰਨਾਕ ਹੈ ਬਾਈ ਜੀ।
ਕਮਾਲ ਹੋਈ ਪਈ ਹੈ।
ਹਾਂਜੀ, ਆਈ ਨਹੀਂ ਫੋਟੋ?
ਡਾਕਟਰ ਕਹਿ ਗਏ?
ਕੀ ਕਹਿ ਕੇ ਗਏ ਡਾਕਟਰ ਜੀ?
ਹਾਂ, ਡਾਕਟਰ ਲਾ ਗਏ ਆ।
ਗੇਟ ਤੇ ਲਿਖ ਕੇ ਗਏ ਜੀ।
ਹਾਂ।
ਵੀ ਇਹ ਪਾਣੀ ਨਾ ਪੀਣ ਯੋਗ ਆ ਜੀ।
ਅੱਛਾ।
ਹਾਂਜੀ, ਪਤਾ ਕੀ ਹੈ ਇਹਦੇ ਚ? ਜਿਹੜਾ, ਇੱਕ ਮਿੰਟ ਖੜੋ ਜੀ, ਇੱਕ ਹੁੰਦਾ ਨਾਰਮਲ ਪਾਣੀ 150 TDS, ਇਹਦੇ ਚ ਹੈ 950 TDS।
TD 2DS ਤਾਂ ਛੱਡੋ, ਆ ਪਤਾ ਹੀ ਨਹੀਂ ਕਿਹੜੇ ਕੀ ਕੁਛ ਫਿਰਦਾ।
ਇਹ 950 ਮਤਲਬ
ਇਹ ਤਾਂ ਹਰਿਆਈ ਫਿਰਦੀ ਬਾਈ ਜੀ, ਜਿਵੇਂ ਬਹੁਤ ਚਿੱਕੜੀ ਹੁੰਦੀ ਨਾ।
ਇਹ ਤਾਂ ਪਤਾ ਨਹੀਂ ਕਿਹੜਾ ਕੋਈ ਯੂਰੇਨੀਅਮ ਹੈ ਕਿਹੜਾ।
ਇਹਦੇ ਵਿੱਚ ਕੀ ਕੁਛ
ਟੋਭੇ ਦੇ ਨੇੜੇ ਕਰਨ ਨੂੰ ਤਾਂ ਜਮਾਂ ਹੀ ਗੰਦ ਹੋਊਗਾ।
ਇਹ ਤਾਂ ਵੀਰ ਜੀ ਤੁਹਾਨੂੰ ਦੱਸਦੇ ਆ ਜੀ, ਇੱਕ ਰਿਪੋਰਟ ਦੇ ਵਿੱਚ
ਇਹ ਨਲਕੇ ਤੋਂ, ਬੋਰ ਤੋਂ ਭਰਿਆ ਹੋਇਆ ਪਾਣੀ?
ਹਾਂਜੀ, ਨਾਰਮਲ ਪਾਣੀ
ਇਹ ਕਿਹੜੇ ਥੱਲੇ
200 ਫੁੱਟ।
ਗੁਰੂ ਘਰ ਦੇ ਬੋਰ ਦਾ ਇਹ।
ਗੁਰੂ ਘਰ ਦਾ।
ਇਹ ਜਰਗ ਪਿੰਡ ਦੇ ਉਹਨਾਂ ਲੋਕਾਂ ਨੂੰ ਵੀ ਦਿਖਾਓ ਜਿਹੜੇ ਕਹਿੰਦੇ ਪਾਰਟੀਬਾਜ਼ੀ ਕਰਕੇ ਇੱਥੇ ਭਾਈ ਆਹ ਮਸਲਾ ਉੱਠਿਆ ਹੋਇਆ ਜੀ।
ਲੈ ਭਾਈ ਪਾਰਟੀ ਵਾਲਿਓ, ਆਹ ਦੇਖ ਲਓ, ਆਹ ਤੁਸੀਂ ਵੀ ਜ਼ਹਿਰ ਪੀ ਰਹੇ ਹੋ।
ਇੱਧਰ ਨੂੰ ਕੋਈ ਉਲਟਾ ਕਰੋ ਜੀ।
ਇੱਧਰ ਕਰੋ ਜੀ।
ਲਈ ਫਿਰੋ ਭਾਈ ਪਾਰਟੀਆਂ, ਆਹ ਦੇਖ ਲਓ, ਆਹ ਜ਼ਹਿਰਾਂ ਪੀ ਕੇ ਤੁਹਾਡੇ ਜਵਾਕਾਂ ਨੇ, ਪਸ਼ੂਆਂ ਨੇ, ਇਹਦਾ ਜਿਹੜਾ ਫਸਲ ਨੂੰ ਵੀ ਲੱਗੂ, ਉਹਨੂੰ ਵੀ ਮਾਰੂਗਾ ਜੀ।
ਗੂੰਦ ਕਤੀਰਾ ਤਾਂ ਨਹੀਂ ਭਾਜੀ ਪਹਿਲਾਂ ਹੀ ਪੈ ਗੂੰਦ ਕਤੀਰਾ।
ਹਾਂ।
ਇੱਕ ਵੀਰ ਜੀ ਮੇਰਾ ਸਵਾਲ ਆ, ਜੇ ਅੱਜ ਵੀ ਅਸੀਂ ਤਿਆਰ ਆ, ਜੇ ਕਿਸੇ ਨੂੰ ਲੱਗਦਾ ਵੀ ਅਸੀਂ ਇਹ ਪਾਰਟੀਬਾਜ਼ੀ ਦੇ ਤੌਰ ਤੇ ਕਰ ਰਹੇ ਹਾਂ ਨਾ ਜੀ।
ਹਾਂਜੀ, ਹਾਂ।
ਮੈਂ 3 ਮਹੀਨੇ ਪਹਿਲਾਂ ਲਾ ਕੇ ਗਿਆ, 14 ਦਿਨ ਬਾਅਦ ਮੈਂ ਦੁਬਾਰਾ ਫੇਰ ਵਾਪਸ ਆਇਆ ਇਸ ਪਾਣੀ ਦੇ ਲਈ।
ਕੈਨੇਡਾ ਤੋਂ?
ਕੈਨੇਡਾ ਤੋਂ, ਹਾਂਜੀ।
ਤੁਸੀਂ ਉੱਥੇ ਚੋਣ ਵੀ ਲੜੀ ਆ ਜੀ, ਇਹਨਾਂ ਨੇ ਚੋਣ ਵੀ ਵਿਧਾਇਕ ਦੀ ਕੈਨੇਡਾ ਦੇ ਵਿੱਚ ਜੀ।
ਹਾਂਜੀ, ਮੈਂ ਉੱਥੋਂ MLA ਦੀ ਚੋਣ ਲੜੀ ਆ ਜੀ ਪਿਛਲੇ ਸਾਲ। ਤੇ ਅਸੀਂ ਇਹ ਪਾਣੀ ਦਾ ਹੱਲ ਕਰ ਰਹੇ ਹਾਂ। ਜੇ ਕਿਸੇ ਨੂੰ ਅੱਜ ਵੀ ਲੱਗਦਾ ਵੀ ਅਸੀਂ ਇਹ ਪਾਰਟੀਬਾਜ਼ੀ ਤੌਰ ਤੇ ਕਰ ਰਹੇ ਹਾਂ, ਤਾਂ ਸਾਨੂੰ ਦੱਸ ਦਿਓ, ਅਸੀਂ ਪਿੱਛੇ ਵੀ ਹਟਣ ਨੂੰ ਤਿਆਰ ਹਾਂ।
ਨਹੀਂ, ਹੁਣ 27 ਦੇ ਵਿੱਚ ਇੱਥੇ ਤਾਂ ਨਹੀਂ ਚੋਣ ਲੜਨੀ ਤੁਸੀਂ?
ਵੀ ਪਾਣੀ ਪੀਣ ਯੋਗ ਨਹੀਂ।
27 ਦੇ ਵਿੱਚ ਇੱਥੇ ਤਾਂ ਨਹੀਂ ਚੋਣ ਲੜਨੀ ਬਾਈ ਜੀ?
ਨਾ ਜੀ ਨਾ, ਚੋਣ ਇੱਥੇ ਨਹੀਂ ਲੜਨੀ ਜੀ। ਉਰੇ ਸਾਨੂੰ ਕਹਿੰਦੇ ਨੇ ਰਿਵਰਸ ਮਾਈਗ੍ਰੇਸ਼ਨ ਹੋਊਗੀ, ਅਸੀਂ ਮਰਨਾ ਉਰੇ ਆ ਕੇ ਜੀ ਆ ਪੀ ਕੇ ਪਾਣੀ?
ਨਹੀਂ ਬਾਈ, ਗੱਲ ਇੱਕ ਯਾਰ ਮੈਨੂੰ ਦੱਸੋ ਪਿੰਡ ਵਾਲਿਓ, ਜਦੋਂ ਇਹ ਡਾਕਟਰ ਕਹਿ ਗਏ ਤੁਹਾਡੇ ਘਰਾਂ ਦੇ ਮੂਹਰੇ ਲਾ ਕੇ, ਚਪਕਾ ਕੇ, ਨੋਟਿਸ ਵੀ ਲਿਖ ਕੇ ਵੀ ਇਹ ਪਾਣੀ ਪੀਣ ਯੋਗ ਨਹੀਂ, ਫਿਰ ਵੀ ਘਰਾਂ 'ਚ ਹੀ ਬੈਠੇ ਆ ਲੋਕ।
ਹਾਂਜੀ ਜੀ, ਘਰਾਂ 'ਚ ਬੈਠੇ ਆ ਲੋਕ।
ਹਲੋ ਜੀ, ਇਦਾਂ ਲਿਖਿਆ ਹੋਇਆ ਜੀ ਘਰਾਂ ਦੇ ਉੱਤੇ ਵੀ ਨਾ ਪੀਣ ਯੋਗ ਪਾਣੀ, ਕਾਟੀਆਂ ਮਾਰੀਆਂ ਹੋਈਆਂ ਨੇ ਘਰਾਂ ਦੇ ਉੱਤੇ।
ਅੱਛਾ।
ਇੱਕ ਸਾਡੇ ਨਾ ਇੱਥੇ ਡਾਕਟਰ ਸ਼ਿੰਗਾਰਾ ਸਿੰਘ ਨੇ, ਇੰਸਪੈਕਟਰ ਨੇ ਜੀ ਮੈਡੀਕਲ ਦੇ, ਉਹਨਾਂ ਨੂੰ ਵੀ ਇਹਨਾਂ ਨੇ ਜਾਣੀ ਮਤਲਬ ਸਖਤਾਈ ਕਰਤੀ, ਉਹਨਾਂ ਨੂੰ ਦੁਬਾਰਾ ਆਉਣ ਨਹੀਂ ਦਿੱਤਾ ਜੀ।
ਹੈਲਥ ਇੰਸਪੈਕਟਰ।
ਸਰਕਾਰ ਨੇ?
ਬਿਲਕੁਲ।
ਹਾਂਜੀ ਹਾਂ।
ਉਹਨਾਂ ਨੂੰ ਸੈਂਪਲ ਲੈਣ ਨਹੀਂ ਦੇ ਰਹੇ ਵੀ ਖਰੜ
ਹੱਦ ਹੋ ਗਈ ਯਾਰ।
ਤੇ ਚੋਣਾਂ ਵੇਲੇ ਤੁਸੀਂ ਨਾ ਆਉਣ ਦਿਓ।
ਲੈ ਬਾਈ,
19 ਜਨਵਰੀ ਦਾ ਅਸੀਂ ਮੁੱਦਾ ਛੇੜਿਆ ਹੈ ਜੀ।
ਇੱਕ ਤੈਨੂੰ ਪਾਣੀ ਸੀਚੇ ਵਾਲੇ ਨੇ ਪਿਆਇਆ ਸੀਗਾ, ਤੂੰ ਦੂਜੇ ਦਿਨ ਪੋਲੋ 'ਚ ਵਗ ਗਿਆ ਸੀ, 4 ਦਿਨ ਉੱਠਿਆ ਨਹੀਂ ਸੀਗਾ। ਇਹਦੀ ਵੀ ਘੁੱਟ ਭਰ ਲਈ ਹੁਣ ਆ ਕੇ। ਕਿਉਂ ਲੋਕਾਂ ਨੂੰ ਮਾਰ ਰਹੇ ਹੋ ਯਾਰ? ਆ ਦੇਖੋ, ਸ਼ਰੇਆਮ ਦਿਖਦਾ, ਸਾਫ਼ ਪਾਣੀ ਪਾ ਕੇ ਉਹਦੇ ਵਿੱਚ ਆ ਮਸ਼ੀਨ ਲਾਈ ਤੇ ਆਹ ਕੁਛ ਨਿਕਲਿਆ।
350
ਪਤਾ ਨਹੀਂ ਪਾਰਾ।
ਨਹੀਂ ਬਾਈ ਜੀ, ਮੇਰੀ ਇੱਕ ਗੱਲ ਸੁਣੋ ਲੱਖੇ ਬਾਈ, ਤੁਸੀਂ ਕਿਹਾ ਭਗਵੰਤ ਮਾਨ ਆ ਵੀ ਦੇਖ, ਹੁਣ ਲੋਕਾਂ ਨੇ ਜਿਹੜੇ ਭਗਵੰਤ ਮਾਨ ਦੇ ਪੱਖੀ ਨੇ ਜਾਂ ਇਸ ਪਿੰਡ ਚੋਂ ਵੀ, ਉਹ ਕਹਿਣਗੇ ਵੀ ਭਾਈ ਪੰਚਾਇਤ ਕਿੱਥੇ? ਤੁਸੀਂ ਭਗਵੰਤ ਮਾਨ ਨੇ ਤਾਂ ਪੰਜਾਬ ਦੇਖਣਾ, ਇੱਕ ਪਿੰਡ ਥੋੜ੍ਹੀ ਦੇਖਣਾ, ਇਹ ਵੀ ਕਹਿਣਗੇ ਜੀ ਲੋਕ।
ਪੰਚਾਇਤਾਂ ਨੂੰ ਕੌਣ ਪੁੱਛਦਾ ਬਾਈ?
ਪੰਚਾਇਤ ਵੀ ਆਮ ਆਦਮੀ ਦੀ ਹੈ ਜੀ ਉਰੇ।
ਪੰਚਾਇਤਾਂ ਨੂੰ ਕਿਹੜਾ ਅਸਲ ਦੇ ਵਿੱਚ ਤਾਂ ਹੁਣ ਜੇ ਇਹ ਜਿਹੜੀ ਸਭ ਤੋਂ ਵੱਡੀ ਗੱਲ ਆ, ਇਹ ਕਹਿੰਦੇ ਬਾਈ ਸਾਡੇ ਪਿੰਡ ਉਹਨੂੰ ਡਾਕਟਰ ਨੂੰ ਹੀ ਰੋਕਤਾ।
ਵੀ ਆਮ ਆਦਮੀ ਦਾ ਵੀਰ ਜੀ।
ਹਾਂਜੀ ਹਾਂ, ਉਹ ਸੈਂਪਲ ਨਹੀਂ ਭਰਦੇ ਤੁਸੀਂ ਕਿਹਾ ਜੀ।
ਡਾਕਟਰ ਨੂੰ ਹੀ ਰੋਕਤਾ ਵੀ ਸੈਂਪਲ ਨਹੀਂ ਭਰਨੇ ਯਾਰ ਕਿ ਪਿੰਡ ਦੇ ਜਾ ਕੇ ਯਾਰ।
ਉਹ ਕਹਿੰਦੇ ਵੀ ਮਰਨ ਦੋ ਪਿੰਡ ਵਾਲਿਆਂ ਨੂੰ, ਸੈਂਪਲ ਕਿਉਂ ਭਰਨਾ?
ਨਹੀਂ ਬਾਈ, ਪਤਾ ਕੀ ਆ, ਜਦੋਂ ਅਸੀਂ ਇੰਨਾ ਕੁਝ ਹੋਣ ਦੇ ਬਾਵਜੂਦ ਚੁੱਪ ਆ, ਪਰ ਮੈਂ ਕਹਿੰਦਾ ਮਰੀ ਜਾਣਾ ਚਾਹੀਦਾ ਯਾਰ। ਚੁੱਪ ਆ ਆਪਾਂ ਤਾਂ ਯਾਰ।
ਬਿਲਕੁਲ।
ਹੈ ਕੀ ਸਾਡੇ ਪੱਲੇ? ਤੁਸੀਂ ਗਿਣਤੀ ਦੇ 100 ਬੰਦਾ ਨਹੀਂ ਆਇਆ ਹੋਣਾ।
ਫਿਰ ਇਹਨਾਂ ਨੂੰ ਵੀ ਨਹੀਂ ਆਉਣਾ ਚਾਹੀਦਾ ਸੀ ਕੈਨੇਡਾ ਇਹਨਾਂ ਨੇ ਗਲਤੀ ਕਰੀ ਕੈਨੇਡਾ ਤੋਂ ਆ ਕੇ।
2-3 ਹਜ਼ਾਰ ਬੰਦਾ ਤਾਂ। ਚਲੋ, ਮੈਂ ਕਹਿੰਦਾ, ਮੈਂ ਇਹੀ ਗੱਲ ਬੋਲ ਕੇ ਹਟਿਆ।
ਇਹਨਾਂ ਦਾ ਪਿੰਡ ਦਾ ਪਿਆਰ ਆ ਵੀਰ ਜੀ, ਇਹਨਾਂ ਨੇ ਮੁੱਦਾ
ਦੇਖੋ, ਸਾਨੂੰ ਲੜਨਾ ਤਾਂ ਪੈਣਾ ਹੀ ਆ। ਅਸੀਂ ਸਾਡੀ ਯਾਰ ਮਾਂ ਧਰਤੀ, ਸਾਨੂੰ ਕਿ ਉਸ ਕੈਨੇਡਾ।
ਉਹ ਵੀਰ ਜੀ ਲੋਗੋ ਲੱਗਿਆ ਹੋਇਆ ਜੀ, ਮੈਂ ਇੱਥੇ ਲਿਖਿਆ ਸੀਗਾ ਵੀ ਮੈਂ ਪੰਜਾਬ ਸਰਕਾਰ ਦੀਆਂ ਸਹੂਲਤਾਂ ਲੈਣ ਲਈ ਨਹੀਂ, ਬਲਕਿ ਉਰੇ ਦੇ ਲੋਕਾਂ ਨੂੰ ਮਿਲਣ ਆਉਣਾ ਜੀ। ਅੱਜ ਦੀ ਘੜੀ ਮੇਰਾ ਪਿੰਡ ਮਰ ਰਿਹਾ ਹੈ। ਜੇ ਇੱਥੇ ਕੋਈ ਰਿਹਾ ਹੀ ਨਾ ਜੀ, ਅਸੀਂ ਆਉਣਾ ਕੀ ਕਰਨਾ ਜੀ? ਇਹ ਤਾਂ ਤਰੱਕੀ ਉਹਨੂੰ ਹੀ ਦੱਸੀ ਜਾਂਦੇ ਨੇ, ਇੱਥੋਂ ਕੈਂਸਰ ਟ੍ਰੇਨਾਂ ਚੱਲਦੀਆਂ ਨੇ, ਉਹਨੂੰ ਹੀ ਕਹੀ ਜਾਂਦੇ ਨੇ ਤਰੱਕੀ ਆ। ਰਿਵਰਸ ਮਾਈਗ੍ਰੇਸ਼ਨ ਕਰੋ। ਪਿਛਲੇ ਸਾਲ ਦੀਆਂ ਜੀ
100 ਕਰੋੜ ਲਾ ਕੇ ਕਹਿੰਦੇ ਜੇਲ੍ਹ ਬਣਾਉਣੀ ਆ ਇੱਕ ਨਵੀਂ।
ਹਾਂਜੀ, ਇੱਕ ਸਾਲ ਦੇ ਵਿੱਚ ਵੀਰ ਜੀ
ਹਸਪਤਾਲਾਂ ਤੇ ਜੇਲ੍ਹਾਂ ਤੇ ਤੁਸੀਂ ਪੈਸਾ ਲਾ ਰਹੇ ਹੋ।
ਉਹਨੂੰ ਪ੍ਰਾਪਤੀ ਮੰਨਦੇ।
ਹੈਂ?
ਪ੍ਰਾਪਤੀ ਮੰਨਦੇ ਉਹਨੂੰ।
ਨਹੀਂ, ਜੇਲ੍ਹਾਂ 'ਚ ਜਿਹੜੇ ਬੰਦੇ ਬੋਲਦੇ ਆ ਉਹ ਤਾੜਨੇ ਆ ਕਿ ਕਿਸਾਨ ਤਾੜਤੇ ਜਾਂ ਜਿਹੜੇ ਜਗਾਉਂਦੇ ਆ ਲੜਨ ਵਾਲੇ ਲੋਕ ਤਾੜਨੇ ਆ, ਸੰਘਰਸ਼ੀ ਲੋਕ। ਤੇ ਹਸਪਤਾਲਾਂ 'ਚ ਫਿਰ ਆਹ ਲੋਕਾਂ ਨੂੰ ਭਰਨਾ ਹੈ, ਤਾਂਹੀਓ ਸਾਰੀਆਂ ਸਹੂਲਤਾਂ ਦੇ ਰਹੇ ਨੇ। ਪਰ ਇਹ ਦੁੱਖ ਦੀ ਗੱਲ ਇਹ ਆ ਬਾਈ ਪਿੰਡ ਵਾਲੋ, ਦੁੱਖ ਮੈਨੂੰ ਤੁਹਾਡੇ ਤੇ ਜ਼ਿਆਦਾ ਆ ਰਿਹਾ। ਦੇਖੋ, ਉਹ ਤਾਂ ਮਾਰਨਗੇ ਹੀ, ਉਹਨਾਂ ਦਾ ਮਿਥ ਲਿਆ, ਪਰ ਆਪਾਂ ਚੁੱਪ ਆ ਯਾਰ। ਇਹ ਸਭ ਤੋਂ ਵੱਡਾ ਦੁਖਾਂਤ ਆ। ਕਿੱਡਾ ਕੁ ਪਿੰਡ ਆ ਬਾਈ ਇਹ?
5000 ਦੀ ਆਬਾਦੀ ਆ।
5000 ਆਬਾਦੀ ਦਾ ਪਿੰਡ ਆ ਯਾਰ। ਤੇ 5000 ਦੇ ਵਿੱਚ ਤੁਸੀਂ 2000 ਬੰਦਾ ਵੀ ਕਿਸੇ ਹਾਈਵੇ ਤੇ ਬਹਿ ਜਾਂਦਾ ਜਾ ਕੇ, ਕੀ ਮਜਾਲ ਸੀ ਤੁਹਾਨੂੰ ਆਹ ਜ਼ਹਿਰ ਪਿਆ ਦਿੰਦਾ? ਜਾਂ ਮੈਨੂੰ ਦੱਸ ਦਿਓ ਵੀ ਇਹ ਪਰਚੇ ਨਾਲੋਂ, ਜੇਲ੍ਹ ਨਾਲੋਂ ਵੱਡੀ ਚੀਜ਼ ਹੈ, ਛੋਟੀ ਹੈ ਇਹ? ਉਦੋਂ ਤੋਂ ਵੱਡੇ ਤਾਂ ਮੌਤ ਆ।
ਨਾਲੇ ਕਿੰਨੇ ਕੁ ਦੇ ਪਰਚੇ ਦੇਣਗੇ ਇਹ, ਕਿੰਨੇ ਕੁ ਨੂੰ ਡਰਾਉਣਗੇ ਯਾਰ?
ਬਹੁਤ ਬੰਦਿਆਂ ਨੂੰ ਵੀ ਜੀ ਪੀਲੀਆ ਹੋ ਵੀ ਚੁੱਕਿਆ
ਜਿਹੜੀ ਸਰਕਾਰ ਕਹਿ ਰਹੀ ਆ, ਸਰਕਾਰ ਦੀ ਤਾਜ਼ਾ ਰਿਪੋਰਟ ਆ ਜਿਹੜੀ ਆਈ ਆ ਹੁਣ, ਉਹ ਕਹਿ ਰਹੀ ਹੈ, ਮੈਂ ਰਿਪੋਰਟਰ।
ਹਾਂਜੀ ਹਾਂਜੀ, ਕੋਈ ਨਹੀਂ।
ਤੇ ਉਹ ਕਹਿ ਰਹੀ ਆ ਵੀ ਲੁਧਿਆਣਾ ਜ਼ਿਲ੍ਹੇ ਦਾ ਪਾਣੀ ਸਾਫ਼ ਆ।
ਤਾਜ਼ਾ ਰਿਪੋਰਟ ਕਹਿ ਰਹੀ ਹੈ?
ਹਾਂ।
ਸਰਕਾਰ ਦੀ?
ਹਾਂ, ਉਹ ਕਹਿੰਦੇ ਵੀ 12 ਜ਼ਿਲ੍ਹਿਆਂ ਦਾ ਪਾਣੀ ਖਰਾਬ ਆ।
ਵੀ ਆਹ ਠੀਕ ਆ ਪਾਣੀ।
12 ਜ਼ਿਲ੍ਹਿਆਂ ਦੀ ਉਹਨੇ ਰਿਪੋਰਟ ਦਿੱਤੀ ਵੀ ਇਹ ਲੁਧਿਆਣਾ ਜ਼ਿਲ੍ਹੇ ਦਾ ਨਾਂ ਨਹੀਂ ਹੈਗਾ।
ਚੈਲੰਜ ਕਰਦੇ ਆ, ਮੈਂ ਕਹਿੰਦਾ
12 ਜ਼ਿਲ੍ਹਿਆਂ ਦਾ ਜਿਹੜਾ ਖਰਾਬ ਦਿੱਤਾ ਬਾਈ ਜੀ, ਉਹਦੇ ਚ ਲੁਧਿਆਣਾ ਜ਼ਿਲ੍ਹੇ ਦਾ ਨਾਮ ਨਹੀਂ ਹੈਗਾ, ਇਹਦਾ ਮਤਲਬ ਲੁਧਿਆਣਾ ਦਾ ਸਾਫ਼ ਹੈ।
ਲੁਧਿਆਣਾ ਸਾਫ਼ ਆ, ਬੁੱਢਾ ਦਰਿਆ ਵੀ ਸਾਫ਼ ਆ।
ਨਹੀਂ ਨਹੀਂ, ਕਿਹੜੀ ਸਰਕਾਰ ਨੇ ਕਿਹੜੀ ਸਰਕਾਰ ਨੇ ਕਿਹਾ?
ਉਹ ਤਾਂ ਦਿਖਾ ਦਿੱਤਾ ਸੀਚੇਵਾਲ ਨੇ।
ਆ ਜਿਹੜੀ ਹੁਣ ਤਾਜ਼ਾ ਰਿਪੋਰਟ ਆਈ ਆ ਪਿੱਛੇ।
ਤੁਹਾਡੇ ਕੋਲ ਹੈ ਰਿਪੋਰਟ ਕੋਈ?
ਨਹੀਂ, ਨਹੀਂ, ਸੁਣ ਲਓ।
ਆਪਣੇ ਅਖਬਾਰ ਦੇ ਵਿੱਚ ਲੱਭਣੀ ਪੈਣੀ ਆ, ਹਫ਼ਤਾ ਕੁ ਪਹਿਲਾਂ ਪਹਿਰੇਦਾਰ ਚ ਲੱਗੀ ਸੀ।
ਉਹ ਸਰਵੇ ਕਿਸੇ ਕੰਪਨੀ ਦਾ ਹੋਣਾ।
ਉਹ ਤਾਂ ਅਸੀਂ ਵੀ
ਉਹ ਦੋਸਤ, ਤੈਨੂੰ ਮੈਂ ਦੱਸਦਾ, ਨਹੀਂ ਨਹੀਂ, ਕਿਹੜੀ ਲੋਕ ਸਭਾ ਦੀ ਰਿਪੋਰਟ ਹੈ, ਇਹਨੂੰ ਬੰਦ ਕਰ ਲੈ ਯਾਰ। ਜਿਹੜੀ ਲੋਕ ਸਭਾ ਦੇ ਵਿੱਚ ਰਿਪੋਰਟ ਪੇਸ਼ ਹੋਈ ਹੈ, ਉਹ ਰਾਜ ਸਭਾ 'ਚ ਹੋਈ ਹੈ ਕਿ ਪੰਜਾਬ ਦੇ ਕਿਸੇ ਵੀ ਡਿਸਟ੍ਰਿਕਟ ਦਾ ਪਾਣੀ ਨਾ ਪੀਣ ਯੋਗ ਹੈ, ਨਾ ਖੇਤੀਬਾੜੀ ਯੋਗ ਹੈ, ਨਾ ਜਾਨਵਰਾਂ ਨੂੰ ਪੀਣ ਦੇ ਲਾਇਕ ਹੈ, ਨਾ ਨਹਾਉਣ ਯੋਗ ਹੈ। ਇਹ ਦੋਨਾਂ ਜਗ੍ਹਾ ਤੇ, ਦੋਨਾਂ ਸਦਨਾਂ 'ਚ ਇਹ ਰਿਪੋਰਟ ਪੇਸ਼ ਹੋ ਚੁੱਕੀ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਸਾਡੇ ਸੂਬੇ 'ਚ ਇਹ ਹੋ ਚੁੱਕਿਆ ਹੈ, ਇਹ ਕਿਸੇ ਨੇ ਤਾਂ ਖਰਾਬ ਕੀਤਾ ਹੈ। ਸਭ ਤੋਂ ਵੱਡਾ ਦੋਸ਼ੀ ਕੌਣ ਹੈ, ਉਹ ਵੀ ਪਤਾ ਹੈ। ਉਹਨਾਂ ਨੂੰ ਬਚਾਉਣ ਲਈ ਇੱਕ ਪਾਸੇ ਪੰਜਾਬ ਸਰਕਾਰ ਬਿੱਲ ਲੈ ਆਈ ਕਿ ਇਹਨਾਂ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ, ਸਿਰਫ ਜੁਰਮਾਨਾ ਕਰੋ ਔਰ ਲਾਇਸੈਂਸ ਟੂ ਕਿਲ ਉਹਨਾਂ ਨੂੰ ਦੇ ਦਿਓ ਕਿ ਆਹ ਲਓ, ਦਿਓ ਜੁਰਮਾਨਾ 10 ਲੱਖ ਔਰ 10 ਲੱਖ ਲੋਕਾਂ ਨੂੰ ਮਾਰ ਦਿਓ, ਕੈਂਸਰ ਕਰ ਦਿਓ, ਤੜਫਾ ਤੜਫਾ ਕੇ ਕਰ ਦਿਓ। ਇਹ ਹੈ ਪੰਜਾਬ ਸਰਕਾਰ।
ਇਹ ਪਾਣੀ ਆਪਾਂ ਤੱਤਾ ਕੀਤਾ ਹਨਾ?
ਹਾਂਜੀ, ਇਹਨੂੰ ਬੋਇਲ ਕੀਤਾ ਜੀ, ਹਾਂ।
ਉਬਾਲ ਦਿਆ ਇਨਕੇ।
ਨਹੀਂ ਨਹੀਂ, ਉਹ ਜਦੋਂ ਵਿੱਚ ਪਿਆ।
ਨਹੀਂ ਨਹੀਂ, ਇਹ ਤਾਂ ਮਸ਼ੀਨ ਨੇ ਬੋਇਲ ਕਰਿਆ।
ਮਸ਼ੀਨ ਨੇ
ਕਰਕੇ ਬੋਇਲ ਹੋ ਗਿਆ, ਉਹ ਨਹੀਂ ਹੋਇਆ।
ਉਹ ਆ
ਤੁਸੀਂ ਨਾ ਇੱਕ ਥੱਲੇ ਥੱਲੇ ਦੇਖੀ,
ਬਹੁਤ ਗਾਰ ਜੀ ਕੀ ਹੈ, ਚਿਕੜੀ ਜੀ।
ਕੀ ਚੀਜ਼ ਆ ਹਨਾ? ਇਹ ਕਿੰਨੇ ਫੁੱਟ ਤੇ ਬੋਰ ਹੈ?
250 ਫੁੱਟ।
250 ਫੁੱਟ ਜੀ।
250 ਫੁੱਟ।
350 ਫੁੱਟ ਤੇ ਆ।
350 ਫੁੱਟ ਤੇ।
ਹਾਂਜੀ ਹਾਂ, ਗੁਰਦੁਆਰੇ ਦਾ ਬੋਰ ਹੈ। ਹੁਣ ਇਹ 350 ਉਤਲੇ ਦਾ ਕੀ ਹਾਲ ਹੋਊਗਾ, ਵੇਖ ਲਾ।
350 ਫੁੱਟ ਤੱਕ ਪਾਣੀ ਹਰਿਆ ਹੋ ਗਿਆ।
500 ਫੁੱਟ ਤੇ ਬੋਰ ਦਾ 350 TDS ਹੈ ਜੀ ਜਰਗ ਦੇ।
ਬੱਲੇ ਬੱਲੇ।
ਹੈਰਾਨੀਜਨਕ ਗੱਲ ਆ ਯਾਰ ਇਹ।
ਜਰਗ ਬਾਈ ਜੀ, ਜਿੰਨਾ ਜਰਗ ਮਸ਼ਹੂਰ ਮੇਲਿਆਂ ਲਈ ਜਾਂ ਇੱਥੋਂ ਦੇ ਖਿਡਾਰੀ ਹੋਏ, ਉਹਨਾਂ ਨੂੰ ਤਾਂ ਪਹਿਲ ਦੇ ਆਧਾਰ ਤੇ ਵੀ ਕਿਤੇ ਸਾਡੇ ਭਾਈ ਚੰਗੇ ਲੋਕ ਨਾ ਮਰਨ, ਉਹਦੇ ਕਰਕੇ ਜੀ ਐਕਸ਼ਨ ਲੈਣਾ ਚਾਹੀਦਾ ਸਰਕਾਰ ਨੂੰ।
ਹਾਂਜੀ ਹਾਂ, ਅਸੀਂ ਇੱਥੇ ਬਹੁਤ ਨਾਮਵਰ ਲੋਕ ਨੇ ਜੀ, ਸਾਡੇ ਪਿੰਕਾ ਬਾਈ ਆ ਇੱਥੇ ਜਰਗ ਤੋਂ।
ਹਾਂਜੀ।
ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਆ ਵੀ ਤੁਸੀਂ ਵੀ ਆਵਾਜ਼ ਚੱਕੋ। ਸਾਨੂੰ 3 ਮਹੀਨੇ ਹੋ ਗਏ ਕੱਲਿਆਂ ਨੂੰ ਰੌਲਾ ਪਾਉਂਦਿਆਂ ਨੂੰ ਵੀ ਕਦੇ ਤੁਸੀਂ ਵੀ ਕੁਝ ਕਹੋ ਨਾ ਵੀ ਇਹਦੇ ਬਾਰੇ ਵੀ ਕੀ ਹੋ ਰਿਹਾ ਆਪਣੇ ਪਿੰਡ ਦੇ ਨਾਲ। ਉਹ ਵੀ ਇੱਥੇ ਹੀ ਰਹਿੰਦੇ ਨੇ, ਉਹ ਕਿਹੜਾ ਚੰਡੀਗੜ੍ਹ ਰਹਿੰਦੇ ਨੇ ਜੀ। ਤੇ ਇਹਦਾ ਤਾਂ ਕੋਈ ਨਾ।
ਫਿਰ ਕਿਤੇ ਇਹ ਤਾਂ ਨਹੀਂ ਹੈ ਜੀ ਵੀ ਇੱਕ ਇਕੱਲਾ ਇੱਕ ਉਹਨਾਂ ਦੇ ਅੱਧੇ ਘਰਾਂ 'ਚ ਪਾਣੀ ਸ਼ੁੱਧ ਆਉਂਦਾ ਹੋਵੇ, ਅੱਧੇ 'ਚ ਜਿਹੜੇ ਨਹੀਂ ਬੋਲਦੇ ਉਹਨਾਂ 'ਚ ਹੋ ਸਕਦਾ ਬਾਈ, ਅੱਧਿਆਂ ਦੇ ਵਿੱਚ ਇਹ ਸਿਰਫ ਪੋਲਿਊਟਡ ਪਾਣੀ ਜਿਹੜਾ ਇਹ ਗੁਰੂ ਘਰ 'ਚ ਹੀ ਆਉਂਦਾ ਹੋਵੇ ਜੀ।
ਮੈਨੂੰ ਲੱਗਦਾ ਜਿੰਨੇ ਕੁ ਉਰੇ ਆਏ ਆ, ਇਹਨਾਂ ਦੇ ਗੈਰਤਮੰਦ ਵਾਲਾ ਆਉਂਦਾ ਜੀ, ਉਹਨਾਂ ਦੇ ਦੂਜੇ ਲੋਟ ਆਉਂਦਾ ਜੀ। ਆਪਣੀ ਗੈਰਤ ਨੂੰ ਆ 10 100 ਬੰਦਾ ਇਕੱਠਾ ਹੋਇਆ ਜੀ ਉਰੇ, ਹੋਰ ਕੋਈ ਨਹੀਂ ਇਕੱਠਾ ਹੋ ਰਿਹਾ ਜੀ ਉਰੇ। ਕਿੰਨਾ ਚਿਰ ਹੋ ਗਿਆ ਸਾਨੂੰ, ਸਾਡੇ ਕੋਲ ਆਹੀ 100 ਬੰਦਾ ਆਉਂਦਾ। ਇੱਕ ਟੀਵੀ ਚੈਨਲ ਦੇ ਉੱਤੇ ਇੱਕ ਬੀਬੀ ਕਹਿੰਦੀ, ਯਾਰ ਤੁਸੀਂ ਰੋਜ਼ ਇਹ ਮੰਡਲੀ ਚੱਕ ਕੇ ਤੁਰ ਪੈਂਦੇ ਹੋ, ਤੁਹਾਡਾ ਕੋਈ ਹੱਲ ਹੋਣਾ?
ਉਹਨਾਂ ਦੇ ਘਰੇ ਫਿਲਟਰ ਵਾਲਾ ਪਾਣੀ ਵੀ ਨਹੀਂ ਪੀਣ ਵਾਲਾ, ਤੇ ਉਹ ਮਿੱਟੀ ਚੈਨਲ ਦੇ ਉੱਤੇ ਪਈ ਆ ਜੀ ਉਹ ਖਬਰ। ਉਹ ਕਹਿੰਦੀ ਮਹਾਰਾਜ ਘਰੇ ਜਾਓ, ਤੁਹਾਨੂੰ ਲੋੜ ਨਹੀਂ ਹੈਗੀ ਉਰੇ ਆਉਣ ਦੀ, ਤੁਸੀਂ ਬਾਹਰੋਂ ਆ ਕੇ, ਕਹਿੰਦੇ ਬਾਹਰੋਂ ਆ ਕੇ ਤੁਸੀਂ ਮੰਡਲੀ ਬਣਾ ਕੇ ਤੁਰ ਪੈਂਦੇ ਹੋ, ਕੋਈ ਹੱਲ ਵੀ ਕਰਵਾਓ ਨਾ।
ਕੌਣ ਸੀ?
ਪਿੰਡ ਦੀ ਇੱਥੇ ਲੇਡੀਜ਼ ਨੇ ਜੀ, ਉਹ ਕਹਿੰਦੇ ਵੀ ਤੁਸੀਂ ਕਿੰਨੀ ਵਾਰ ਅਸੀਂ ਬਿਆਨ ਦਈਏ, ਉਹਨਾਂ ਦੇ ਘਰ ਤੇ ਕਾਟੀ ਦਾ ਨਿਸ਼ਾਨ ਹੈ ਜੀ। 20 ਵਾਰ ਅਸੀਂ ਨਿਊਜ਼ ਚੈਨਲ ਲੈ ਕੇ ਉਹਨਾਂ ਦੇ ਘਰੇ ਚਲੇ ਗਏ।
ਉਹਨਾਂ ਨੇ ਬੀਬੀ ਅੱਗ ਤੇਰੇ ਘਰੇ ਲੱਗੀ ਆ, ਬੁਝਾਉਣ ਕੋਈ ਹੋਰ ਆਊਗਾ?
ਨਹੀਂ, ਉਹ ਬੋਲਦੇ ਨਹੀਂ ਜੀ, ਉਹ ਕਹਿੰਦੇ ਵੀ ਹੁਣ ਅਸੀਂ ਕਰੀਏ ਤਾਂ ਕੀ ਕਰੀਏ, ਉਹ ਘਰ ਵੇਚਣ ਨੂੰ ਤਿਆਰ ਨੇ ਜੀ, ਕਹਿੰਦੇ ਅਸੀਂ ਚਲੇ ਜਾਂਦੇ ਹਾਂ, ਹੋਰ ਕਿਤੇ ਚਲੇ ਜਾਂਦੇ ਹਾਂ ਸ਼ਹਿਰਾਂ 'ਚ।
ਸੁਣਵਾਈ ਤਾਂ ਬਾਈ ਜਿੰਨਾ ਚਿਰ ਤੁਸੀਂ ਆਪਸ ਵਿੱਚ ਪਾਟੇ ਬੈਠੇ ਹੋ। ਹੁਣ ਜੇ ਪਿੰਡ 'ਚ 100 ਬੰਦਾ ਆਉਂਦਾ, ਪਿੰਡ 'ਚ 500 ਬੰਦਾ ਇਕੱਠਾ ਹੋਵੇ, ਤੁਸੀਂ ਕਿਸੇ ਪਾਸੇ ਜਾਓਗੇ, ਹਿੱਲ ਜੁਲ ਹੋਊ ਤਾਂ ਹੋਣੀ ਹੈ ਨਾ। ਤੇ ਧੜਿਆਂ 'ਚ ਪਾਰਟੀਆਂ 'ਚ ਬੜੇ ਫਸੇ ਬੈਠੇ ਹੋ।
ਜੇ ਏਕਤਾ ਬਣਾ ਕੇ ਤੁਰਾਂਗੇ ਪਿੰਡ ਦੀ।
ਹਾਂ।
ਮਾੜਾ ਦੱਸਿਓ ਬਾਈ ਉਹਨਾਂ ਨੂੰ।
ਹੈਂ?
ਇੱਕ ਨੰਬਰ ਪਾਣੀ।
ਹਾਂਜੀ, ਆ ਜਾਓ ਤੁਸੀਂ, ਅੱਗੇ ਆਓ ਬਾਈ, ਅੱਗੇ ਆ ਜਾਓ, ਅੱਗੇ ਆਓ ਵੀਰ, ਅੱਗੇ ਆਓ।
ਮੈਂ ਆਇਆ ਜਰਗ 'ਚ ਬਹੁਤ ਕੰਮ ਕੀਤਾ ਉਰੇ।
ਕਾਹਦਾ ਕੰਮ ਕੀਤਾ ਵੀਰੇ, ਕਾਹਦਾ?
ਬੋਰਾਂ ਦਾ। ਆਹ ਬਾਈ ਦੇ ਘਰੇ ਹੀ ਮੈਂ ਹੀ ਲਾਇਆ ਹੋਇਆ ਸੀ।
ਅੱਛਾ, ਠੀਕ ਹੈ, ਹਾਂਜੀ, ਦੱਸੋ।
ਮੇਰਾ ਜੱਬੋ ਮਾਰਾ ਪਿੰਡ ਆ।
ਦੱਸੋ ਜੀ।
ਤੇ ਇੰਨਾ ਬੁਰਾ ਹਾਲ ਅੱਗੇ ਨਹੀਂ ਸੀਗਾ, 140 ਤੇ ਪਾਣੀ ਬਿਲਕੁਲ ਸਹੀ ਸੀ ਉਰੇ। 180 ਵਾਲੇ ਬੋਰ ਮੈਂ ਘੱਟੋ ਘੱਟ 150 ਲਾਇਆ ਹੋਊ।
ਇਹ ਕਿੰਨੀ ਦੇਰ ਤੋਂ ਹੋਇਆ ਬਾਈ ਪ੍ਰੋਬਲਮ?
10 ਸਾਲ ਪਹਿਲਾਂ ਸਹੀ ਸੀ ਉਰੇ ਪਾਣੀ।
ਕਿੰਨੇ ਸਾਲ ਪਹਿਲਾਂ?
10 ਸਾਲ ਪਹਿਲਾਂ। ਜਮਾ ਇੱਕ ਨੰਬਰ ਪਾਣੀ ਹੁੰਦਾ ਸੀ।
ਟੋਬਾ ਪੱਟਿਆ ਕਦੋਂ? ਟੋਬਾ ਪੱਟਿਆ ਕਦੋਂ?
ਤੇ ਹੁਣ ਅਸੀਂ ਆਹ ਸਾਈਡ
5 ਸਾਲ ਪਹਿਲਾਂ ਜੀ, 2020 ਚ ਕੋਵਿਡ ਦੌਰਾਨ।
ਉਹ ਤੋਂ ਬਾਅਦ ਹੀ ਹੋਈ ਪ੍ਰੋਬਲਮ?
ਉਹ ਤੋਂ ਬਾਅਦ ਪ੍ਰੋਬਲਮ।
ਪੈਲ ਤੋਂ ਉੱਪਰਲੇ ਪਾਸੇ ਅਸੀਂ ਕੰਮ ਕਰਦੇ ਆ ਪਿੰਡਾਂ 'ਚ।
60 ਫੁੱਟ ਜੀ।
60 ਫੁੱਟ?
ਹਾਂਜੀ। ਆਹ ਤੁਹਾਨੂੰ ਹੁਣ ਦਿਖਾ ਕੇ ਲਿਆਉਂਦੇ ਜੀ, 30 ਫੁੱਟ ਤਾਂ ਹਜੇ ਵੀ 30 ਫੁੱਟ ਆਇਆ, ਹਜੇ ਉਹਨੂੰ ਖਾਲੀ ਨਹੀਂ ਕਰ ਰਹੇ।
ਪਾਣੀ ਪਾਉਂਦੇ ਆ ਨਾ, ਚਾਹ ਧਰ ਲੈਂਦੇ ਆ, ਉਹ 'ਚ ਪਾਣੀ ਜਦੋਂ ਪਾਉਂਦੇ ਆ ਚਾਹ ਫਟ ਜਾਂਦੀ ਆ। ਆਹ ਪੈਲ ਦੇ ਉੱਪਰਲੇ ਪਾਸੇ ਇਹੋ ਜਿਹਾ ਕੰਮ ਹੋ ਗਿਆ, ਦਾਲ ਨਹੀਂ ਬਣਦੀ ਹੈਗੀ ਪਾਣੀ ਦੀ ਆਰਓ ਤੋਂ ਬਿਨਾਂ।
ਕਿਤੇ
ਸਾਰੇ ਇਲਾਕੇ 'ਚ?
ਆਹ ਪੈਲ ਦੇ ਉੱਪਰਲੇ ਪਾਸੇ ਜਿੱਥੇ ਫੈਕਟਰੀਆਂ ਨੇ। ਅੱਛਾ। ਉੱਥੇ ਬਾਈ ਆਪਾਂ ਅੱਜ ਤੱਕ ਜੇ ਆਪਾਂ ਨੂੰ ਕੋਈ 4 ਲੱਖ ਦੇਵੇ, ਆਪਾਂ ਬੋਰ ਨਹੀਂ ਕਰਦੇ। ਸਾਰੇ ਜਿੰਨੇ ਫੈਕਟਰੀਆਂ ਵਾਲੇ ਨੇ ਵਿੱਚ ਬੋਰ ਕਰ ਕਰਕੇ ਪਾਣੀ ਛੱਡਦੇ ਆ।
ਟੋਬੇ ਦੀ ਡੂੰਘਾਈ ਬਾਈ ਪਤਾ ਨਹੀਂ ਹੈ ਇਹਨਾਂ ਨੂੰ ਕਿੰਨੀ ਹੈ।
ਜਿੰਨਾ ਕੱਪੜਾ ਡਾਈ ਹੁੰਦਾ ਬਾਈ, ਸਾਰਾ ਪਾਣੀ ਵਿੱਚ ਗਿਰ ਰਿਹਾ।
ਕਹਿੰਦੇ ਕੋਈ ਇੱਥੇ ਮੱਝ ਵੜ ਗਈ, ਉਹ ਅੱਜ ਤੱਕ ਨਹੀਂ ਨਿਕਲੀ, ਵਿੱਚੇ ਮਰ ਮੁਰ ਗਈ।
ਨਹੀਂ, ਇੰਨਾ ਡੂੰਘਾ ਕਦੋਂ ਪੱਟਦਾ?
ਤੇ ਮੌਤ ਦਾ ਖੂਹੇ ਵਾਲਾ ਸ਼ੋਅ ਤਾਂ ਨਹੀਂ ਚਲਾਉਣਾ ਕਿਤੇ?
ਚਾਹ ਨਹੀਂ ਬਣਦੀ, ਗਰੀਬ ਬੰਦਾ ਚਾਹ ਬਣਾ ਕੇ ਨਹੀਂ ਪੀ ਸਕਦਾ, ਦੁੱਧ ਪਾਉਣ ਸਾਰ ਵੜ ਗਈ।
ਸਾਨੂੰ ਪਤਾ ਕੀ ਕਿਹਾ ਗਿਆ ਸੀਗਾ?
ਹਾਂ, ਹਾਂ,
ਕਰੋ ਜੀ, ਹੈ ਵੀਰ ਜੀ। ਆਪਣੇ ਸਾਨੂੰ ਪਤਾ ਕੀ ਕਿਹਾ ਗਿਆ ਸੀ ਉਰੇ? ਉਰੇ ਕਿਹਾ ਗਿਆ ਸੀ ਵੀ ਸੀਚੇਵਾਲ ਤੇ ਥਾਪਰ ਪ੍ਰੋਜੈਕਟ ਲੱਗੂਗਾ। ਅਖਬਾਰਾਂ 'ਚ ਇਹਨਾਂ ਨੇ ਖਬਰਾਂ ਦਿੱਤੀਆਂ। ਲੋਕ ਤਾਂ ਉਰੇ ਇਹਨਾਂ ਨੂੰ ਜਵਾਕਾਂ ਨੂੰ ਦਿਖਾਉਣ ਲੈ ਕੇ ਆਉਂਦੇ ਹੁੰਦੇ ਸੀ ਵੀ ਐਕਸਕੇਵੇਟਰ ਕਿਵੇਂ ਚੱਲਦੀ ਆ। ਤਿੰਨ ਐਕਸਕੇਵੇਟਰ ਲੱਗੇ ਹੋਏ ਸੀ, ਇੱਕ ਉੱਪਰ ਫੜਾਉਂਦੀ ਸੀ ਤੇ ਉਹ ਉੱਪਰੋਂ ਗਾਹਾਂ ਵਾਲੀ ਲੋਡ ਕਰਦੀ ਸੀਗੀ। ਇੰਨਾ ਡੂੰਘਾ ਟੋਭਾ ਜੀ। ਆਹ ਖਬਰ ਆ ਵੀਰ ਜੀ, ਸਰਪੰਚ ਸਾਹਿਬ ਨੇ, ਜੀਓ ਜੀ ਸਾਡੇ ਨਾਲ ਸੀਗੇ ਤੇ ਅਮਰਜੀਤ ਸਿੰਘ। ਆਹ ਖਬਰ ਆ ਜੀ, ਇਹਨਾਂ ਦੇ ਸਾਰਿਆਂ ਨੇ ਦੇਖੀ ਆ ਜੀ ਆਹ ਖਬਰ, ਇਹ 'ਚ ਲਿਖ ਕੇ ਲਾਇਆ।
ਟੋਬੇ ਤੇ ਜਲਦ ਹੀ ਲਗਵਾਵੇ ਸਰਕਾਰ ਸੀਚੇਵਾਲ ਜਾਂ ਥਾਪਰ ਪ੍ਰੋਜੈਕਟ।
ਤੇ ਕਿਸੇ ਨੇ ਰੋਕਿਆ ਨਹੀਂ ਹੈਗਾ ਜੀ।
ਜੇ ਕਿਸੇ ਦਾ ਨਹੀਂ ਕਰਕੇ ਧਰਤੀ 'ਚ ਸੁੱਟ ਦਿੰਦਾ।
ਆਹ ਦੇਖ ਲਓ ਜੀ, ਮੌਜੂਦਾ ਸਾਰੇ ਪੰਚ ਨੇ, ਜਸਵੀਰ ਸਿੰਘ ਕਾਲਾ, ਪੱਪੂ, ਧਰਮਿੰਦਰ, ਸਾਰੇ ਪੰਚਾਂ ਦੇ ਨਾਂ ਨੇ ਜਿਨ੍ਹਾਂ ਨੇ ਬਿਆਨ ਦਿੱਤਾ ਜੀ।
ਸਾਰੇ ਕਿਤੇ ਸਿਸਟਮ ਇਹੀ ਨੇ ਜੀ, ਫੈਕਟਰੀਆਂ 'ਚ ਇਹੀ, ਫਿਰ ਜਿਹਦਾ ਨਹੀਂ ਸੀਵਰੇਜ ਦਾ ਸਮਰਸੀਬਲ ਵੱਡੇ ਬੋਰ ਕਰਾ ਕੇ ਪਾਣੀ ਵਿੱਚ ਸੁੱਟਦੇ ਆ ਜੀ, ਉਹ ਪਾਣੀ ਦੱਸੋ ਖਰਾਬ ਹੈ ਉਹ।
ਲੋਕ ਵੀ ਐਂ ਕਰਦੇ ਆ, ਘਰਾਂ 'ਚ ਵੀ ਐਂ ਕਰਦੇ।
ਜਿੰਨਾ ਕੱਪੜਾ ਕਢਾਈ
ਹੋਇਆ ਯਾਰ।
ਜਰਗ ਦੇ ਵਿੱਚ ਪਾਣੀ ਦੀ।